ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ Harmesh singh mudkiwale, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਆਪਣੇ ਚੈਨਲ ਦਾ ਨਾਮ ਹੈ mix shoot mudkiwale, ਤੇ ਇਹਦੇ ਵਿੱਚ ਮਿਕਸ ਵੀਡੀਓ ਪਾਈਆਂ ਜਾਂਦੀਆਂ ਨੇ। ਤੇ ਅੱਜ ਆਓ ਆਪ ਜੀ ਦੇ ਵਾਸਤੇ ਇੱਕ ਨਵੀਂ ਚੀਜ਼ ਤਿਆਰ ਕਰਕੇ ਆਪ ਖੁਦ ਲਿਖ ਕੇ ਆਪ ਜੀ ਦੀ ਕਚਹਿਰੀ ਦੇ ਵਿੱਚ ਧਾਰਮਿਕ ਗੀਤ ਗਾਉਣ ਜਾ ਰਹੇ ਹਾਂ। ਸੋ ਜਿੰਨਾ ਕਿ ਇਸ ਗੀਤ ਨੂੰ, ਧਾਰਮਿਕ ਨੂੰ ਜਿੰਨਾ ਕੁ ਰਿਸਪੌਂਸ ਮਿਲੇਗਾ, ਫਿਰ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਰਿਕਾਰਡ ਕਰਾ ਸਕੀਏ। ਇਸ ਕਰਕੇ ਆਓ, ਜਿਵੇਂ ਆਪ ਜੀ ਨੇ ਅੱਗੇ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਪਿਆਰ ਦੇਣਾ ਤੇ ਨਾਲ ਆਹ ਧਾਰਮਿਕ ਜਿਹੜਾ ਗੀਤ ਗਾਉਣ ਜਾ ਰਹੇ ਹਾਂ, ਇਹਨੂੰ ਸੁਣ ਕੇ ਤੇ ਕਿਰਪਾ ਕਰਕੇ ਦੱਸਣ ਦੀ ਕਿਰਪਾਲਤਾ ਕਰਨੀ। ਆਪ ਜੀ ਨੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਦੱਸਿਆ ਜੇ ਵੀ ਆਪ ਜੀ ਨੂੰ ਕਿਵੇਂ ਲੱਗਾ। ਆਓ ਆਪਾਂ ਸਾਰੇ ਰਲ ਮਿਲ ਕੇ ਉਸ ਪਰਮਾਤਮਾ ਦੀ ਉਸਤਤ ਕਰੀਏ ਜੀ। ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਨਾਮ ਜਪ ਲੈ ਗੁਰਾਂ ਦਾ ਤੂੰ, ਨਾਮ ਜਪ ਲੈ
ਗੁਰਾਂ ਦਾ ਤੂੰ,
ਨਾਮ ਜਪ ਲੈ ਗੁਰਾਂ ਦਾ ਤੂੰ, ਉਹੀ ਤੈਨੂੰ ਤਾਰੂ ਬੰਦਿਆ,
ਉਹੀ ਤੈਨੂੰ ਤਾਰੂ ਬੰਦਿਆ।
ਨਾਮ ਜਪ ਲੈ ਗੁਰਾਂ ਦਾ ਤੂੰ, ਉਹੀ ਤੈਨੂੰ ਤਾਰੂ ਬੰਦਿਆ,
ਉਹੀ ਤੈਨੂੰ ਤਾਰੂ ਬੰਦਿਆ, ਉਹੀ ਤੈਨੂੰ ਤਾਰੂ ਬੰਦਿਆ।
ਸੁਬਹ ਉੱਠ ਕੇ ਤੂੰ ਜਪ ਕਰਤਾਰ ਬੰਦਿਆ, ਸੁਬਹ ਉੱਠ ਕੇ
ਤੂੰ ਜਪ ਕਰਤਾਰ ਬੰਦਿਆ,
ਉਹਦਾ ਹਰ ਵੇਲੇ ਸ਼ੁਕਰ ਗੁਜ਼ਾਰ ਬੰਦਿਆ,
ਉਹਦਾ ਹਰ ਵੇਲੇ ਸ਼ੁਕਰ ਗੁਜ਼ਾਰ ਬੰਦਿਆ, ਉਹਦਾ ਹਰ ਵੇਲੇ ਸ਼ੁਕਰ ਗੁਜ਼ਾਰ ਬੰਦਿਆ।
ਸੁਬਹ ਉੱਠ ਕੇ ਤੂੰ ਜਪ ਕਰਤਾਰ ਬੰਦਿਆ, ਉਹਦਾ ਹਰ ਵੇਲੇ ਸ਼ੁਕਰ ਗੁਜ਼ਾਰ ਬੰਦਿਆ। ਜੇ ਨਾ ਜਪਿਆ ਵਾਹਿਗੁਰੂ ਤਾਂ ਕਲਯੁਗ ਮਾਰੂ ਬੰਦਿਆ। ਨਾਮ ਜਪ ਲੈ ਗੁਰਾਂ ਦਾ ਤੂੰ, ਉਹੀ ਤੈਨੂੰ ਤਾਰੂ ਬੰਦਿਆ,
ਉਹੀ ਤੈਨੂੰ ਤਾਰੂ ਬੰਦਿਆ, ਉਹੀ ਤੈਨੂੰ ਤਾਰੂ ਬੰਦਿਆ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਨਾਮ ਜਪ ਲੈ ਗੁਰਾਂ ਦਾ ਤੂੰ, ਉਹੀ ਤੈਨੂੰ ਬੰਦਿਆ, ਉਹੀ ਤੈਨੂੰ ਤਾਰੂ ਬੰਦਿਆ। ਜਿਹੜਾ ਕਰੇ ਇੱਥੇ ਮਾਣ ਉਹਦਾ ਤੋੜ ਏ ਬੰਦਿਆ, ਜਿਹੜਾ ਕਰੇ ਇੱਥੇ ਮਾਣ ਉਹਦਾ ਤੋੜ ਏ ਬੰਦਿਆ, ਜਿਹੜਾ ਨੀਵਾਂ ਬਣ ਰਹੇ
ਉਹਨੂੰ ਲੋੜ ਏ ਬੰਦਿਆ, ਜਿਹੜਾ ਨੀਵਾਂ ਬਣ ਰਹੇ ਉਹਨੂੰ ਲੋੜ ਏ ਬੰਦਿਆ,
ਜਿਹੜਾ ਨੀਵਾਂ ਬਣ ਰਹੇ ਉਹਨੂੰ ਲੋੜ ਏ ਬੰਦਿਆ, ਜਿਹੜਾ ਕਰੇ ਇੱਥੇ ਮਾਣ ਉਹਦਾ ਤੋੜ ਏ ਬੰਦਿਆ, ਜਿਹੜਾ ਨੀਵਾਂ
ਬਣ ਰਹੇ ਉਹਨੂੰ ਲੋੜ ਏ ਬੰਦਿਆ,
ਜਿਹੜਾ ਨੀਵਾਂ ਬਣ ਰਹੇ ਉਹਨੂੰ ਫਲ ਨੀਵਿਆਂ ਰੁੱਖਾਂ ਨੂੰ ਸਦਾ ਲੱਗਦੇ,
ਲੋੜ ਏ ਬੰਦਿਆ। ਨੀਵਿਆਂ ਰੁੱਖਾਂ ਨੂੰ ਸਦਾ ਲੱਗਦੇ,
ਉੱਚਾ ਇੱਥੇ ਮਾਰੂ ਬੰਦਿਆ। ਨਾਮ ਜਪ ਲੈ ਗੁਰਾਂ ਦਾ ਤੂੰ, ਉਹੀ ਤੈਨੂੰ ਤਾਰੂ ਬੰਦਿਆ, ਉਹੀ ਤੈਨੂੰ ਤਾਰੂ ਬੰਦਿਆ। ਨਾਮ ਜਪ ਲੈ ਗੁਰਾਂ ਦਾ ਤੂੰ, ਉਹੀ
ਤੈਨੂੰ ਤਾਰੂ ਬੰਦਿਆ,
ਉਹੀ ਤੈਨੂੰ ਤਾਰੂ ਬੰਦਿਆ। ਸਤਨਾਮ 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 ਜੀ,
ਵਾਹਿਗੁਰੂ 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 ਜੀ।
ਨਾਮ ਜਪ ਲੈ,
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ ਸਤਨਾਮ
ਬੰਦਿਆ। ਨਾਮ ਜਪ ਲੈ ਗੁਰਾਂ ਦਾ ਤੂੰ, ਉਹੀ ਤੈਨੂੰ ਤਾਰੂ ਬੰਦਿਆ, ਉਹੀ ਤੈਨੂੰ ਤਾਰੂ ਬੰਦਿਆ, ਉਹੀ ਤੈਨੂੰ ਤਾਰੂ ਬੰਦਿਆ। ਸੋ ਆਓ, ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀ। ਸੋ ਜਿੰਨੀਆਂ ਵੀ ਗਲਤੀਆਂ ਸ਼ਲਤੀਆਂ ਹੋਣ, ਆਪ ਜੀ ਨੇ ਮਾਫ ਕਰ ਦੇਣਾ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਇਸ ਤੋਂ ਵੀ ਬੈਟਰ ਕਰਨ ਦੀ। ਸੋ ਆਪ ਜੀ ਦਾ ਸੁਣਨ ਦੇ ਵਾਸਤੇ ਧੰਨਵਾਦ। ਜੇ ਜਿਵੇਂ ਕਿ ਮੈਂ ਕਹਿ ਰਿਹਾ ਸਾਂ ਕਿ ਜੇ ਇਸ ਧਾਰਮਿਕ ਗੀਤ ਨੂੰ ਰਿਸਪੌਂਸ ਮਿਲਿਆ ਤੇ ਇਹਨੂੰ ਆਪਾਂ ਰਿਕਾਰਡ ਵੀ ਕਰਾਵਾਂਗੇ। ਸੋ ਆਪ ਜੀ ਨੇ ਜਿਵੇਂ ਅੱਗੇ ਵੀਡੀਓ ਨੂੰ ਪਿਆਰ ਦਿੱਤਾ, ਇਸ ਧਾਰਮਿਕ ਗੀਤ ਨੂੰ ਵੀ ਪਿਆਰ ਦੇਣਾ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।